Punjab ਦੇ ਵਿੱਚ ਚੋਣ ਅਖਾੜਾ ਜਿਹੜਾ ਇਹ ਹੁਣ ਭਖਦਾ ਜਾ ਰਿਹਾ। ਹੌਲੀ ਹੌਲੀ ਸਾਰੀਆਂ ਸਿਆਸੀ ਪਾਰਟੀਆਂ ਆਪਣੇ ਪੱਤੇ ਖੋਲ੍ਹਦੀਆਂ ਜਾ ਰਹੀਆਂ। ਇਸੇ ਦੇ ਚੱਲਦਿਆਂ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਵੀ ਵਿਸਾਖੀ ਵਾਲੇ ਦਿਨ ਆਪਣੇ 7 ਕੈਂਡੀਡੇਟਸ ਜਿਹੜੇ ਆ ਉਹਨਾਂ ਦਾ ਨਾਮ ਅਨਾਉਂਸ ਕਰ ਦਿੱਤਾ। ਗੁਰਦਾਸਪੁਰ ਤੋਂ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਆ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਪਟਿਆਲਾ ਤੋਂ NK Sharma ਨੂੰ ਉਮੀਦਵਾਰ ਬਣਾਇਆ ਗਿਆ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੂੰ ਉਮੀਦਵਾਰ ਬਣਾਇਆ ਗਿਆ। ਇਹਦੇ ਨਾਲ ਹੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਜਿਹੜਾ ਨਾਮ ਹੈ ਉਹ ਇਸ ਲਿਸਟ ਦੇ ਵਿੱਚ ਸ਼ਾਮਲ ਹੈ। ਔਰ ਨਾਲ ਦੀ ਗੱਲ ਸੰਗਰੂਰ ਸੀਟ ਤੋਂ ਇਕਬਾਲ ਸਿੰਘ ਝੂੰਦਾ ਜਿਹੜੇ ਆ ਉਹਨਾਂ ਉੱਤੇ ਦਾਅ ਖੇਡਿਆ ਗਿਆ। ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਖਾਲਸਾ ਨੂੰ ਟਿਕਟ ਦਿੱਤੀ ਗਈ ਹੈ ਔਰ ਫਰੀਦਕੋਟ ਤੋਂ ਗੁਰਦੇਵ ਸਿੰਘ ਬਾਦਲ ਦੇ ਪੋਤਰੇ ਰਾਜਵਿੰਦਰ ਸਿੰਘ ਨੂੰ ਜਿਹੜਾ ਚੋਣ ਮੈਦਾਨ 'ਚ ਉਤਾਰਿਆ ਗਿਆ। ਹੁਣ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਆ ਇਹ ਜ਼ੋਰ ਲਗਾ ਰਹੇ ਸੀਗੇ ਕਿ ਮੈਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜੀ ਟਿਕਟ ਉਹ ਮਿਲ ਜਾਵੇ, ਪਰ ਇਹਨਾਂ ਨੂੰ ਇਹਨਾਂ ਦੇ ਜੱਦੀ ਇਲਾਕੇ ਦੇ ਵਿੱਚ ਜਾਂ ਕਹਿ ਲਈਏ ਜੱਦੀ ਹਲਕੇ ਦੇ ਵਿੱਚ ਵਾਪਸ ਗੁਰਦਾਸਪੁਰ ਭੇਜ ਦਿੱਤਾ ਗਿਆ। ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਆ ਇਹ ਇਹਨਾਂ ਦਾ ਜਿਹੜਾ ਪਿਛੋਕੜ ਆ ਉਹ ਸ਼੍ਰੀ ਹਰਗੋਬਿੰਦਪੁਰ ਦੇ ਨਾਲ ਸੰਬੰਧ ਰੱਖਦੇ ਆ। ਸ਼ਾਇਦ ਇਸੇ ਕਰਕੇ ਇਹਨਾਂ ਨੂੰ ਗੁਰਦਾਸਪੁਰ ਦੇ ਵਿੱਚ ਭੇਜਿਆ ਗਿਆ ਤਾਂ ਜੋ ਉੱਥੇ ਜਾ ਕੇ ਇਹ ਆਪਣਾ ਜਿਹੜਾ ਇਹਨਾਂ ਦਾ ਪਿਛੋਕੜ ਵੀ ਆ, ਉੱਥੋਂ ਇਹ ਇਲੈਕਸ਼ਨ ਵੀ ਜਿੱਤੇ ਆ, ਉੱਥੋਂ ਇਹ ਜਿਹੜਾ ਵਾ ਉੱਥੋਂ ਕੰਟੈਸਟ ਕਰਨ ਤਾਂ ਜੋ ਇਹ ਸੀਟ ਜਿਹੜੀ ਆ ਇੱਥੇ ਫਾਈਟ ਟਫ ਕੀਤੀ ਜਾ ਸਕੇ। ਤੇ ਹਰ ਪਾਰਟੀ ਸੋਚਦੀ ਆ ਵੀ ਅਸੀਂ ਸੀਟ ਜਿੱਤਣੀ ਆ ਤੇ ਕੀ ਪਤਾ ਇਹ ਸੀਟ ਜਿੱਤੀ ਵੀ ਜਾ ਸਕੇ। ਇਸੇ ਤਰ੍ਹਾਂ NK Sharma Patiala ਤੋਂ, ਇਹ ਡੇਰਾਬੱਸੀ ਤੋਂ ਵਿਧਾਇਕ ਰਹੇ ਆ ਔਰ ਇਹਨਾਂ ਨੂੰ ਹੁਣ ਜਿਹੜਾ ਪਟਿਆਲੇ ਤੋਂ ਜਿਹੜਾ ਉਹ ਅਨਾਉਂਸ ਕਰ ਦਿੱਤਾ ਗਿਆ। ਇਹਦੀਆਂ ਕਨਸੋਵਾਂ ਲਗਭਗ ਵੈਸੇ ਪਰਸੋਂ ਹੀ ਮਿਲ ਗਈਆਂ ਸੀਗੀਆਂ, ਜਦੋਂ ਸੁਖਬੀਰ ਬਾਦਲ ਪਟਿਆਲਾ ਦੇ ਵਿੱਚ ਇਹ ਆਪਣੀ ਰੈਲੀ ਕਰ ਰਹੇ ਸੀਗੇ ਤਾਂ ਉਸ ਵਕਤ ਹੀ ਅੰਦਾਜ਼ੇ ਲਗਾਏ ਜਾ ਰਹੇ ਸੀਗੇ ਕਿ NK Sharma ਨੂੰ ਪਟਿਆਲਾ ਤੋਂ ਉਮੀਦਵਾਰ ਐਲਾਨਿਆ ਜਾਏਗਾ। ਹੁਣ ਅਨਿਲ ਜੋਸ਼ੀ ਜਿਹੜੇ ਪਹਿਲਾਂ ਭਾਜਪਾ ਦੇ ਵਿੱਚ ਹੁੰਦੇ ਸੀਗੇ, ਨਵਜੋਤ ਸਿੰਘ ਸਿੱਧੂ ਨੇ ਇਹਨਾਂ ਨੂੰ ਭਾਜਪਾ ਜੁਆਇਨ ਕਰਵਾਈ ਸੀ, ਬਾਅਦ ਦੇ ਵਿੱਚ ਇਹ ਜਿਹੜਾ ਵਾ ਵਿਧਾਇਕ ਵੀ ਬਣੇ ਤੇ ਹੁਣ ਇਹਨਾਂ ਨੇ ਅਕਾਲੀ ਦਲ ਜੁਆਇਨ ਕਰ ਲਈ ਤੇ ਅਕਾਲੀ ਦਲ ਨੇ ਵੀ ਇਹਨਾਂ ਨੂੰ ਹੁਣ ਟਿਕਟ ਦੇ ਦਿੱਤੀ ਆ। ਹਾਲਾਂਕਿ ਇਹ ਗੱਲ 6 ਮਹੀਨੇ ਪਹਿਲਾਂ ਹੀ ਸੁਖਬੀਰ ਬਾਦਲ ਕਹਿ ਚੁੱਕੇ ਸੀਗੇ ਕਿ ਅੰਮ੍ਰਿਤਸਰ ਤੋਂ ਜਿਹੜਾ ਵਾ ਅਸੀਂ ਅਨਿਲ ਜੋਸ਼ੀ ਹੋਣਾ ਨੂੰ ਹੀ ਟਿਕਟ ਦੇਵਾਂਗੇ। ਤੇ ਲੰਘੇ ਦਿਨਾਂ ਦੇ ਵਿੱਚ ਜਦੋਂ ਬਿਕਰਮ ਮਜੀਠੀਆ ਨੇ ਵੀ ਇੱਕ ਵੱਡੀ ਰੈਲੀ ਕੀਤੀ ਸੀ ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਸੀਗੀ ਕਿ ਅਸੀਂ ਸਿਫਾਰਿਸ਼ ਕਰਾਂਗੇ ਪਾਰਟੀ ਹਾਈਕਮਾਨ ਨੂੰ ਕਿ ਅਨਿਲ ਜੋਸ਼ੀ ਨੂੰ ਅੰਮ੍ਰਿਤਸਰ ਤੋਂ ਟਿਕਟ ਦਿੱਤੀ ਜਾਵੇ। ਇਸੇ ਤਰ੍ਹਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜਿਹੜੇ ਆ ਇਹ 3 ਵਾਰੀ ਲੋਕ ਸਭਾ ਮੈਂਬਰ ਰਹਿ ਚੁੱਕੇ ਆ ਔਰ ਇਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਜਿਹੜਾ ਵਾ ਉਹ ਟਿਕਟ ਦੇ ਦਿੱਤੀ ਗਈ ਆ। ਔਰ ਇਹ ਵੀ ਚਾਹੁੰਦੇ ਸੀਗੇ ਵੈਸੇ ਜਿਹੜੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਇਹ ਵੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਹੀ ਕੰਟੈਸਟ ਕਰਨਾ ਚਾਹੁੰਦੇ ਸੀਗੇ ਔਰ ਡਾਕਟਰ ਦਲਜੀਤ ਚੀਮਾ ਵੀ ਇੱਥੋਂ ਹੀ ਕਰਨਾ ਚਾਹੁੰਦੇ ਸੀਗੇ, ਪਰ ਬਾਜ਼ੀ ਮਾਰ ਗਏ ਪ੍ਰੇਮ ਸਿੰਘ ਚੰਦੂ ਮਾਜਰਾ।
ਹੁਣ ਜਿਹੜੇ ਬਿਕਰਮਜੀਤ ਸਿੰਘ ਖਾਲਸਾ, ਇਹ ਫਤਿਹਗੜ੍ਹ ਸਾਹਿਬ ਤੋਂ ਹੋਣਗੇ ਤੇ ਮਰਹੂਮ ਗੁਰਦੇਵ ਸਿੰਘ ਬਾਦਲ ਦੇ ਪੋਤਰੇ ਆ ਰਾਜਵਿੰਦਰ ਸਿੰਘ, ਇਹਨਾਂ ਨੂੰ ਫਰੀਦਕੋਟ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸੋ ਕਿਤੇ ਨਾ ਕਿਤੇ ਫਰੀਦਕੋਟ ਦੇ ਵਿੱਚ ਜਿੱਥੇ ਇਸ ਵੇਲੇ ਤਕਰੀਬਨ ਪਾਰਟੀਆਂ ਨੇ ਜਿਹੜੇ ਆਪਣੇ ਉਮੀਦਵਾਰ ਐਲਾਨੇ ਆ, ਉਹ ਕਲਾਕਾਰ ਭਾਈਚਾਰੇ ਦੇ ਨੇ, ਇਸੇ ਵਿੱਚ ਜਿਹੜਾ ਰਾਜਵਿੰਦਰ ਸਿੰਘ ਦਾ ਨਾਮ ਜਿਹੜਾ ਸਾਹਮਣੇ ਆਇਆ, ਪੰਥਕ ਹਲਕਾ, ਪੰਥਕ ਸੀਟ ਆ, ਬਹੁਤ ਵੋਟਸ ਜਿਹੜੀਆਂ ਨੇ ਉਹ ਪੰਥ ਦੇ ਨਾਂ ਤੇ ਪੈ ਜਾਂਦੀਆਂ ਨੇ, ਲੋਕ ਜਿਹੜੇ ਹਮਦਰਦੀ ਵੀ ਕਰਦੇ ਆ ਪੰਥ ਨਾਲ। ਸੋ ਕਿਤੇ ਨਾ ਕਿਤੇ ਫਰੀਦਕੋਟ ਦੇ ਵਿੱਚ ਰਾਜਵਿੰਦਰ ਸਿੰਘ ਦਾ ਨਾਮ ਆਉਣ ਦੇ ਨਾਲ ਮਾਹੌਲ ਜਿਹੜਾ ਉਹ ਹੋਰ ਭਖੇਗਾ, ਇੱਥੇ ਜਿਹੜਾ ਮੁਕਾਬਲਾ ਉਹ ਹੋਰ ਗਹਿਗੱਚ ਹੋਵੇਗਾ, ਦਿਲਚਸਪ ਹੋਵੇਗਾ। ਹੁਣ ਗੱਲ ਕਰਦੇ ਹਾਂ ਵੀ ਜਲੰਧਰ, ਹੁਸ਼ਿਆਰਪੁਰ, ਲੁਧਿਆਣਾ, ਬਠਿੰਡਾ ਤੇ ਫਿਰੋਜ਼ਪੁਰ, ਇਹ ਸੀਟਾਂ ਹਜੇ ਅਨਾਉਂਸ ਹੋਣੀਆਂ ਬਾਕੀ ਰਹਿੰਦੀਆਂ ਨੇ। ਜਲੰਧਰ ਤੋਂ ਅਕਾਲੀ ਦਲ ਕੋਲ ਪਵਨ ਕੁਮਾਰ ਟੀਨੂ ਹੈਗੇ ਆ, ਵਿਧਾਇਕ ਰਹਿ ਚੁੱਕੇ ਆ ਦੋ ਵਾਰ ਦੇ। ਉਹਨਾਂ ਨੇ 2014 ਦੇ ਵਿੱਚ ਲੋਕ ਸਭਾ ਚੋਣ ਵੀ ਲੜੀ ਸੀਗੀ, ਪਰ ਹਾਰ ਗਏ ਸੀਗੇ। ਪਰ ਉਹਨਾਂ ਬਾਰੇ ਇਹ ਵੀ ਕਨਸੋਆਂ ਨੇ, ਇਹ ਵੀ ਉਹਨਾਂ ਬਾਰੇ ਖਬਰਾਂ ਆਉਂਦੀਆਂ ਨੇ ਕਿ ਸ਼ਾਇਦ ਉਹ ਆਮ ਆਦਮੀ ਪਾਰਟੀ 'ਚ ਵੀ ਜਾ ਸਕਦੇ ਆ। ਇਸੇ ਤਰ੍ਹਾਂ ਆਪਾਂ ਸੀਟ ਹੁਸ਼ਿਆਰਪੁਰ ਦੀ ਜੇ ਗੱਲ ਕਰੀਏ ਤਾਂ ਉੱਥੇ ਇਹ ਸੀਟ ਪਹਿਲਾਂ ਹੁੰਦੀ ਸੀਗੀ ਭਾਜਪਾ ਦੇ ਕੋਲ। ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੁੰਦਾ ਸੀਗਾ ਤੇ ਇਹ ਸੀਟ ਜਿਹੜੀ ਆ ਭਾਜਪਾ ਦੇ ਕੋਲ ਹੁੰਦੀ ਸੀ। ਹੁਣ ਨਾ ਤਾਂ ਹਾਲੇ ਤੱਕ ਭਾਜਪਾ ਨੇ ਉੱਥੋਂ ਕੋਈ ਕੈਂਡੀਡੇਟ ਅਨਾਉਂਸ ਕੀਤਾ ਔਰ ਨਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਪਰ ਆਮ ਆਦਮੀ ਪਾਰਟੀ ਨੇ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਆਪਣਾ ਕੈਂਡੀਡੇਟ ਜਿਹੜਾ ਅਨਾਉਂਸ ਕੀਤਾ ਹੋਇਆ। ਹੁਣ ਮੁਕਾਬਲਾ ਜਿਹੜਾ ਵਾ ਉਹ ਸੰਗਰੂਰ ਦੇ ਵਿੱਚ ਵੀ ਵੇਖਣ ਵਾਲਾ ਹੋਏਗਾ, ਕਿਉਂਕਿ ਹਾਲ ਹੀ ਦੇ ਵਿੱਚ ਢੀਂਡਸਾ ਪਰਿਵਾਰ ਨੂੰ ਦੁਬਾਰਾ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਾਇਆ ਗਿਆ ਔਰ ਕਿਆਸਰਾਈਆਂ ਸੀਗੀਆਂ ਜਾਂ ਸੰਭਾਵਨਾ ਇਹ ਸੀਗੀ ਕਿ ਸੰਗਰੂਰ ਤੋਂ ਪਰਮਿੰਦਰ ਸਿੰਘ ਢੀਂਡਸਾ, ਜਿਹੜੇ ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਰਹਿ ਚੁੱਕੇ ਆ, ਉਹਨਾਂ ਨੂੰ ਕੈਂਡੀਡੇਟ ਅਨਾਉਂਸ ਕੀਤਾ ਜਾਏਗਾ। ਹੁਣ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਕਿਤੇ ਇਦਾਂ ਤੇ ਨਹੀਂ ਵੀ ਜਿਹੜੇ ਪਰਮਿੰਦਰ ਸਿੰਘ ਢੀਂਡਸਾ ਵਾ ਉਹਨਾਂ ਨੂੰ ਇਹ ਲੁਧਿਆਣੇ ਤੋਂ ਜਿਹੜਾ ਕੈਂਡੀਡੇਟ ਅਨਾਉਂਸ ਕਰ ਦੇਣ, ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਆ ਯੰਗ ਨੇ, ਡਾਇਨਾਮਿਕ ਨੇ, ਪੰਜਾਬ ਦੇ ਖਜ਼ਾਨਾ ਮੰਤਰੀ ਰਹਿ ਚੁੱਕੇ ਆ। ਹੋ ਸਕਦਾ ਅਕਾਲੀ ਦਲ ਉਹਨਾਂ ਨੂੰ ਲੁਧਿਆਣਾ ਤੋਂ ਟਿਕਟ ਦੇ ਦੇਵੇ, ਕਿਉਂਕਿ ਲੁਧਿਆਣਾ ਤੋਂ ਹਾਲੇ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਫਿਰੋਜ਼ਪੁਰ ਦੀ। ਫਿਰੋਜ਼ਪੁਰ ਤੋਂ ਸੁਖਬੀਰ ਬਾਦਲ ਜਿਹੜੇ ਆ ਉਹ ਇਸ ਵੇਲੇ ਸਿਟਿੰਗ ਮੈਂਬਰ ਪਾਰਲੀਮੈਂਟ ਹੈਗੇ ਆ, ਪਰ ਉਹਨਾਂ ਨੇ ਇਹ ਸਾਫ਼ ਕਹਿ ਦਿੱਤਾ ਹੋਇਆ ਵੀ ਮੈਂ ਇਸ ਵਾਰ ਇਲੈਕਸ਼ਨ ਨਹੀਂ ਲੜਨੇ, ਮੈਂ ਕੰਪੇਨ ਕਰਨਾ, ਮੈਂ ਇਸ ਵਾਰ ਹਰੇਕ ਹਲਕੇ ਦਾ ਜਾਇਜ਼ਾ ਲੈਣਾ, ਮੈਂ ਹਰੇਕ ਹਲਕੇ ਦੇ ਵਿੱਚ ਵਿਚਰਨਾ, ਇਸ ਕਰਕੇ ਮੇਰੀ ਮਸਰੂਫੀਅਤ ਵੱਧ ਜਾਣੀ ਆ, ਮੈਂ ਚੋਣਾਂ ਨਹੀਂ ਲੜਨੀਆਂ। ਪਰ ਫਿਰ ਫਿਰੋਜ਼ਪੁਰ ਤੋਂ ਕੌਣ ਚੋਣ ਲੜੇਗਾ? ਨਾਲ ਦੀ ਨਾਲ ਆਪਾਂ ਗੱਲ ਕਰਦੇ ਹਾਂ ਖਡੂਰ ਸਾਹਿਬ ਦੀ। ਖਡੂਰ ਸਾਹਿਬ ਤੋਂ ਵੀ ਕੋਈ ਕੈਂਡੀਡੇਟ ਹਲੇ ਤੱਕ ਅਨਾਉਂਸ ਨਹੀਂ ਕੀਤਾ ਗਿਆ ਔਰ ਖਬਰਾਂ ਇਹ ਵੀ ਨੇ ਕਿ ਇਸ ਵਾਰ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਆ ਉਹਨਾਂ ਨੂੰ ਖਡੂਰ ਸਾਹਿਬ ਤੋਂ ਚੋਣ ਲੜਾਈ ਜਾਏਗੀ, ਕਿਉਂਕਿ ਬਠਿੰਡਾ ਤੋਂ ਇਸ ਵੇਲੇ ਸਥਿਤੀ ਜਿਹੜੀ ਆ ਉਹ ਡਾਵਾਂਡੋਲ ਜਿਹੀ ਬਣੀ ਹੋਈ ਆ ਤੇ ਇਸੇ ਕਰਕੇ ਲੱਗਦਾ ਹੈ ਵੀ ਬੀਬੀ ਹਰਸਿਮਰਤ ਬਾਦਲ ਜਿਹੜੇ ਆ ਉਹ ਖਡੂਰ ਸਾਹਿਬ ਵੀ ਆ ਸਕਦੇ ਆ। ਪਰ ਇਸ ਵੇਲੇ ਨਾਲ ਦੀ ਨਾਲ ਫਿਰ ਬਠਿੰਡਾ ਤੋਂ ਕੈਂਡੀਡੇਟ ਕੌਣ ਹੋਏਗਾ ਔਰ ਨਾਲ ਦੀ ਨਾਲ ਕੈਂਡੀਡੇਟ ਜਿਹੜਾ ਜਲੰਧਰ ਚੋਂ ਵੀ ਤਲਾਸ਼ਣਾ ਪੈਣਾ, ਹੁਸ਼ਿਆਰਪੁਰ ਚੋਂ ਵੀ ਤਲਾਸ਼ਣਾ ਪੈਣਾ। ਸੋ ਕਿਤੇ ਨਾ ਕਿਤੇ ਅਗਰ 7 ਉਮੀਦਵਾਰ ਐਲਾਨ ਦਿੱਤੇ ਗਏ ਆ, ਪਰ ਸਥਿਤੀ ਜਿਹੜੀ ਆ ਉਹ ਅਜੇ ਵੀ ਅਸਮੰਜਸ 'ਚ ਬਣੀ ਹੋਈ ਆ, ਕਿਉਂਕਿ ਬਾਕੀ ਸੀਟਾਂ ਹਜੇ ਰਹਿੰਦੀਆਂ ਨੇ। ਕਿਉਂਕਿ ਸੰਗਰੂਰ ਤੋਂ ਇਕਬਾਲ ਸਿੰਘ ਝੂੰਦਾ ਨੂੰ ਟਿਕਟ ਦਿੱਤੀ ਗਈ ਆ, ਸੰਭਾਵਨਾ ਢੀਂਡਸਾ ਪਰਿਵਾਰ ਚੋਂ ਕਿਸੇ ਦੀ ਸੀਗੀ। ਇਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਡਾਕਟਰ ਦਲਜੀਤ ਚੀਮਾ ਬਹੁਤ ਜ਼ੋਰ ਲਗਾ ਰਹੇ ਸੀ, ਉਹਨਾਂ ਨੂੰ ਗੁਰਦਾਸਪੁਰ ਭੇਜ ਦਿੱਤਾ ਤੇ ਅਨੰਦਪੁਰ ਸਾਹਿਬ ਤੋਂ ਟਿਕਟ ਦੇ ਦਿੱਤੀ ਗਈ ਆ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਆ ਕਿ ਬਾਕੀ ਲਿਸਟ ਜਦੋਂ ਆ ਜਾਂਦੀ ਆ, ਫਿਰ ਆਪਾਂ ਚਰਚਾ ਕਰਾਂਗੇ ਵੀ ਮਾਹੌਲ ਜਿਹੜਾ ਸਿਆਸੀ ਅਖਾੜਾ ਇਹ ਕਿੱਦਾਂ ਭਖਦਾ ਵਾ ਤੇ ਕਿਹਦੀ ਉਮੀਦ ਲੱਗਦੀ ਆ, ਕਿਹੜਾ ਕੈਂਡੀਡੇਟ ਕਿਹਨੂੰ ਫਾਈਟ ਦੇ ਸਕਦਾ, ਕਿਹੜਾ ਵਿਨਿੰਗ ਕੈਂਡੀਡੇਟ ਹੋ ਸਕਦਾ।
Subscribe to One India channel and never miss an update.